ਸੋ ਕਿਹੜੀ ਪਾਰਟੀ ਦਾ ਜ਼ੋਰ ਇਸ ਸਮੇਂ ਤੁਸੀਂ ਮਹਿਸੂਸ ਕਰ ਰਹੇ ਹੋ ਮੋਰਿੰਡਾ ਦੇ ਵਿੱਚ ਹੈਗਾ?
ਕਾਂਗਰਸ ਦਾ ਜੀ। ਆਮ ਵਾਲਿਆਂ ਨੇ ਕੁਝ ਨਹੀਂ ਕੀਤਾ।
ਬਾਪੂ ਜੀ, ਕੀ ਲੱਗਦਾ ਇਸ ਸਮੇਂ ਕੀ ਚੋਣ ਮੈਦਾਨ ਭਖਿਆ ਹੋਇਆ, ਕਿਹੜੀ ਸਿਆਸੀ ਪਾਰਟੀ ਜ਼ੋਰ ਫੜ ਰਹੀ ਹੈ?
ਕੋਈ ਚੰਗਾ ਨਹੀਂ ਹੈਗਾ, ਸਾਰੇ ਇੱਕੋ ਰਾਮ ਆ, ਕਿਸਾਨਾਂ ਵਾਸਤੇ ਤਾਂ ਸਭ ਮਾੜੇ ਆ।
ਜੀ।
ਐਤਕੀਂ ਹਾਲਾਤ ਬਦਲੂਗੇ।
ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਕਹਿੰਦੇ ਹੋ ਵੀ ਇਹ ਕੰਮ ਹੋਵੇ ਤੇ ਕਿਹੜੇ ਉਮੀਦਵਾਰ ਤੋਂ ਉਮੀਦ?
ਕੋਈ ਕੰਮ ਨਹੀਂ ਕਰ ਰਹੇ, ਕੋਈ ਕੁਛ ਨਹੀਂ, ਬਸ ਵੋਟਾਂ ਲੈ ਕੇ ਆਪਣੇ ਘਰਾਂ ਵੜ ਜਾਂਦੇ ਆ।
ਹਾਂ। ਸੋ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਹੈਗੇ ਹੋ ਕਿ ਜਿਹੜੇ ਉਮੀਦਵਾਰ ਇਸ ਸਮੇਂ ਮੈਦਾਨ ਦੇ ਵਿੱਚ ਨੇ, ਕਿੰਨੀਆਂ ਕੁ ਉਮੀਦਾਂ ਤੁਹਾਨੂੰ?
ਸਾਨੂੰ ਤਾਂ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਆਪਾਂ ਪਾਰਟੀ ਨੂੰ ਵੋਟ ਪਾਉਂਦੇ ਹਾਂ ਜੀ। ਜਿਹੜੇ ਬੰਦੇ ਨੂੰ ਵੋਟ ਪਾਉਂਦੇ ਹਾਂ, ਉਹਦਾ ਕੀ ਪਤਾ ਕੱਲ੍ਹ ਨੂੰ ਪਾਰਟੀ ਛੱਡ ਕੇ ਹੋਰ ਪਾਰਟੀ 'ਚ ਹੋ ਜਾਂਦਾ ਜੀ।
ਸੋ 2024 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਸਿਆਸੀ ਪਾਰਾ ਪੂਰੇ ਸਿਖਰਾਂ ਦੇ ਉੱਪਰ ਹੈਗਾ ਆ ਅਤੇ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਜ਼ੋਰ ਹੈ, ਇਸ ਵੇਲੇ ਅਸੀਂ ਜ਼ਮੀਨੀ ਹਕੀਕਤ ਜਾਣਨ ਦੇ ਲਈ ਜਿਹੜਾ ਕਿ ਮੋਰਿੰਡਾ ਪਹੁੰਚੇ ਹੈਗੇ ਆ। ਇੱਥੋਂ ਦੇ ਲੋਕ ਕਿਹੜੇ ਮੁੱਦਿਆਂ ਦੇ ਉੱਪਰ ਜਿਹੜਾ ਕਿ ਚੋਣ ਲੜਨਾ ਪਸੰਦ ਕਰ ਰਹੇ ਹੈਗੇ ਨੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੇ ਲੋਕ ਵੱਧ ਜਿਹੜਾ ਕਿ ਵੱਖ-ਵੱਖ ਪਾਰਟੀਆਂ ਨੂੰ ਤਰਜੀਹ ਦੇਣਾ, ਗੱਲਬਾਤ ਕਰਦੇ ਹਾਂ। ਸੋ ਕਿਹੜਾ ਜ਼ੋਰ ਲੱਗਦਾ ਜੀ ਇਸ ਸਮੇਂ ਮੋਰਿੰਡਾ ਦੇ ਵਿੱਚ, ਕਿਹਦੀ ਜ਼ਿਆਦਾ ਹਲਚਲ ਹੈਗੀ ਹੈ?
कांग्रेस की है और अकालियों ਦੀ है और उसके बाद मानी बहुजन भारतीय जनता पार्टी ਦੀ।
ਸੋ ਉਮੀਦਵਾਰਾਂ ਦੀਆਂ ਫੇਰੀਆਂ ਸ਼ੁਰੂ ਹੋ ਗਈਆਂ ਨੇ?
हाँ जी हाँ, अकालियों ਦੀ भी है और बहुजन समाज पार्टी वाले भी हैं और साथ में वो भी हैं।
ਹਾਂ। ਸੋ ਬਾਕੀ ਜਿਵੇਂ ਇਲੈਕਸ਼ਨਾਂ ਥੋੜਾ ਸਮਾਂ ਰਹਿ ਗਿਆ ਤੇ ਜਿਹੜੇ ਹੁਣ ਆਗੂ ਹੈਗੇ ਨੇ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਲੋਕਾਂ ਦੇ ਵਿੱਚ ਵਿਚਰਨੇ ਵੀ ਸ਼ੁਰੂ ਹੋ ਚੁੱਕੇ ਨੇ, ਪਰ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਮੁੱਦੇ ਇਸ ਸਮੇਂ ਜ਼ਿਆਦਾ ਚਰਚਾ ਦੇ ਵਿੱਚ ਹੈਗੇ ਨੇ, ਕਿਹੜੇ ਮਸਲਿਆਂ ਦਾ ਜਿਹੜਾ ਹੱਲ ਹੈਗੇ ਨੇ ਲੋਕ ਚਾਹੁੰਦੇ ਹੈਗੇ ਨੇ। ਜਿੱਥੇ ਇੱਥੇ ਯੂਥ ਹੈਗਾ ਉਹ ਵੀ ਸਾਡੇ ਨਾਲ ਮੌਜੂਦ ਹੈ। ਬਾਈ ਜੀ, ਜਿਵੇਂ ਇਲੈਕਸ਼ਨ ਨੇੜੇ ਆਏ ਨੇ, ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਇਸ ਵਾਰ ਵੋਟ ਪਾਓਗੇ ਆਪਣੀ? ਸੋ ਦੇਸ਼ ਦੀ ਸਰਕਾਰ ਬਣਨੀ ਹੈ ਤੇ ਯੂਥ ਜੇਕਰ ਇਦਾਂ ਕਰੇਗਾ ਫਿਰ ਕੀ ਬਣੂਗਾ?
ਅਗਰ ਜਿਹੜੀ ਸਰਕਾਰ ਆਪਣੇ ਵਾਸਤੇ ਵਧੀਆ ਕੰਮ ਕਰੂਗੀ, ਵਧੀਆ ਚੀਜ਼ਾਂ ਕਰੂਗੀ, ਆਪਾਂ ਉਹਨੂੰ ਵੋਟ ਪਾਉਂਗੇ।
ਹਾਂ,
ਆਪਾਂ ਚਾਹੁੰਦੇ ਹਾਂ ਵੀ ਇਹ ਜਿਹੜੀ ਵੀ ਸਰਕਾਰ ਬਣੇ ਉਹ ਵਧੀਆ ਭਵਿੱਖ ਵਾਸਤੇ ਵਧੀਆ ਚੀਜ਼ਾਂ।
ਪਰ ਸਰਕਾਰ ਵੀ ਤਾਂ ਆਪਾਂ ਲੋਕਾਂ ਨੇ ਬਣਾਉਣੀ ਹੈ। ਜੇਕਰ ਤੁਸੀਂ ਆਪਣੇ ਵੋਟ ਦਾ ਭੁਗਤਾਨ ਕਰੋ, ਕਿਹੜੇ ਮੁੱਦੇ ਜ਼ਿਹਨ ਦੇ ਵਿੱਚ ਰੱਖ ਕੇ ਵੋਟ ਪਾਓਗੇ?
ਇੱਕ ਤਾਂ ਜਿਵੇਂ ਬੇਰੁਜ਼ਗਾਰੀ ਬਹੁਤ ਹੈ, ਉਹਦੇ ਮੁੱਦੇ ਆਪਾਂ ਮੇਨ ਰੱਖੂਗੇ ਅਤੇ ਹੋਰ ਜਿਹੜੀਆਂ ਵੀ ਚੀਜ਼ਾਂ ਮੰਨ ਲਓ ਵੀ ਆਪਾਂ ਨੂੰ ਚਾਹੀਦੀਆਂ ਉਹ ਸਰਕਾਰ ਦੇਵੇ ਤਾਂ ਆਪਾਂ ਮਤਲਬ ਕਿ ਉਹਨੂੰ ਵੋਟ ਦੇਵਾਂਗੇ ਜਿਹੜਾ ਆਪਣਾ ਵੀ ਵਧੀਆ ਕਰੂਗਾ। ਆਉਣ ਵਾਲੇ ਸਮੇਂ ਨੂੰ ਦੇਖ ਕੇ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਹੈਗੀ ਆ ਉਹ 'ਤੇ ਆਪਾਂ ਉਹਨਾਂ ਨੂੰ ਵੋਟ ਮਤਦਾਨ ਆਪਣਾ ਕਰਾਂਗੇ।
ਯੂਥ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜਿਵੇਂ ਇਲੈਕਸ਼ਨਾਂ ਦਾ ਦੌਰ ਹੈਗਾ, ਯੂਥ ਕੀ ਸੋਚਦਾ ਹੈ ਇਸ ਨੂੰ ਲੈ ਕੇ ਵੀ ਕਿਹੜੇ ਵੱਡੇ ਮੁੱਦਿਆਂ ਦੇ ਉੱਪਰ ਚਰਚਾ ਚਾਹੁੰਦਾ ਯੂਥ?
ਇਹਨੂੰ ਪੁੱਛ ਵੀਰੇ, ਇਹ ਬੰਦਾ ਘੈਂਟ ਆ।
ਚਰਚਾ ਤਾਂ ਇਹੀ ਦੱਸ ਸਕਦਾ ਹੁਣ, ਸਾਨੂੰ ਤਾਂ ਵੀਰੇ ਇੰਨਾ ਪਤਾ ਨਹੀਂ।
ਫਿਰ ਚਰਚਾ ਇਹ ਆ, ਸਾਨੂੰ 24 ਘੰਟੇ ਇਲੈਕਟ੍ਰੀਸ਼ਨ ਉਹ ਦੋ ਬਿਜਲੀ ਚਾਹੀਦੀ ਆ।
ਹਾਂ।
ਜਿਵੇਂ ਬਿਜਲੀ ਵਿੱਚ ਵਿੱਚ ਕੱਟੀ ਜਾਂਦੇ, ਉਹ ਗੱਲ ਤਾਂ ਗਲਤ ਆ, ਫਿਰ ਵੋਟਾਂ ਕੌਣ ਪਾਊਗਾ ਇਹਨਾਂ ਨੂੰ?
ਜੀ।
ਇਹ ਗੱਲ।
ਸੋ ਕਿਹੜੀ ਪਾਰਟੀ ਦਾ ਜ਼ੋਰ ਇਸ ਸਮੇਂ ਤੁਸੀਂ ਮਹਿਸੂਸ ਕਰ ਰਹੇ ਹੋ ਮੋਰਿੰਡਾ ਦੇ ਵਿੱਚ ਹੈਗਾ?
ਕਾਂਗਰਸ ਦਾ ਜੀ। ਆਮ ਵਾਲਿਆਂ ਨੇ ਕੁਝ ਨਹੀਂ ਕੀਤਾ, ਕੋਈ ਵਾਅਦੇ ਕੀਤੇ, ਕੋਈ ਨਹੀਂ ਕੀਤਾ। ਇੱਕੇ ਵਾਅਦਾ ਸੱਚਾ ਕੀਤਾ ਜਿਹੜਾ ਭਗਵੰਤ ਮਾਨ ਨੇ ਕਿ ਮੇਰੇ ਕੁੜੀ ਆ, ਬਾਕੀ ਸਾਰੇ ਝੂਠੇ ਆ।
ਸੋ ਬਾਕੀ ਜਿਵੇਂ ਕਿ ਵੱਖ-ਵੱਖ ਆਮ ਲੋਕਾਂ ਦੀ ਰਾਏ ਜਾਣਨ ਦੇ ਲਈ ਇਸ ਸਮੇਂ ਅਸੀਂ ਮੋਰਿੰਡਾ ਦੇ ਜਿਹੜੇ ਕਿ ਬਾਜ਼ਾਰਾਂ ਦੇ ਵਿੱਚ ਨਿਕਲੇ ਹੈਗੇ ਆ, ਇੱਥੋਂ ਦਾ ਕੀ ਸਿਆਸੀ ਰੁਖ ਹੈ, ਤੁਹਾਡੀ ਜਿਹੜੀ ਹੈ ਇੱਥੋਂ ਦੇ ਵਸਨੀਕਾਂ ਦੇ ਨਾਲ ਸਿੱਧਾ ਰਾਬਤਾ ਕਰਾ ਕੇ ਇਹਨਾਂ ਦੀ ਰੁਝਾਨ ਜਾਵਾਂਗੇ, ਕੀ ਸਿਆਸੀ ਰੁਝਾਨ ਹੈਗੇ ਨੇ, ਉਸ ਸੰਬੰਧੀ ਕੋਈ ਗੱਲਬਾਤ ਜਿਹੜਾ ਕਿ ਖੁੱਲ੍ਹ ਕੇ ਕਰਨ ਨੂੰ ਤਿਆਰ ਨਹੀਂ ਹੈਗਾ। ਸੋ ਹੋਰ ਜਿਹੜੇ ਕਿ ਦੁਕਾਨਦਾਰ ਨੇ ਉਹਨਾਂ ਨਾਲ ਵੀ ਰਾਬਤਾ ਕਰਦੇ ਹੈਗੇ ਆ ਕਿ ਉਹ ਕੀ ਸੋਚਦੇ ਨੇ ਇਹਨਾਂ ਇਲੈਕਸ਼ਨਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਹੁਣ ਇਲੈਕਸ਼ਨਾਂ ਦਾ ਦੌਰ ਹੈ, ਕਿਹੜੇ ਚਲੰਤ ਮੁੱਦਿਆਂ ਦੇ ਉੱਪਰ ਤੁਸੀਂ ਕਹਿੰਦੇ ਹੋ ਕਿ ਕੰਮ ਹੋਵੇ?
ਕਿਸੇ ਮੁੱਦੇ ਤੇ ਕੰਮ ਹੋਵੇ, ਮੁੱਦੇ ਕੰਮ ਹੈ ਕਿਹੜਾ ਜਿਹੜਾ ਹੋਣਾ, ਕੰਮ ਹੋ ਹੀ ਨਹੀਂ ਰਿਹਾ, ਕੋਈ ਕੰਮ ਨਹੀਂ ਹੋ ਰਿਹਾ।
ਤੇ ਜਿਹੜੀਆਂ ਸਰਕਾਰਾਂ ਨੇ ਕੁਝ ਨਹੀਂ ਕਰ ਰਹੀਆਂ?
ਬਿਲਕੁਲ ਨਹੀਂ ਕਰ ਰਹੀਆਂ, ਸਭ ਵਿਹਲੇ ਟਾਈਮ ਪਾਸ ਆ, ਗੱਲਾਂ ਹੀ ਨਹੀਂ, ਹੋਰ ਕੁਝ ਨਹੀਂ ਹੈਗਾ।
ਸੋ ਕਿਹੜੀ ਹਵਾ ਤੇਜ਼ ਹੈਗੀ ਇਸ ਸਮੇਂ ਪਾਰਟੀ ਦੀ?
ਹਵਾ ਤਾਂ ਜੀ ਦੇਖੋ ਕਿਸੇ ਵੀ ਤੇ ਬਰਾਬਰ ਹੀ ਆ ਲਗਭਗ। ਦੇਖੋ ਬਾਕੀ ਕੰਮ ਕੋਈ ਵੀ ਸਰਕਾਰ ਨਾ ਕਰ ਰਹੀ ਹੈ ਨਾ ਕਰਨਾ, ਆਉਣ ਵਾਲਾ ਟਾਈਮ ਹੋਣਾ ਵੀ ਨਹੀਂ, ਸਭ ਗੱਲਾਂ ਹੀ ਆ।
ਸੋ ਜ਼ਿਆਦਾਤਰ ਜਿਹੜੇ ਕਿ ਲੋਕ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ ਕਿ ਉਹਨਾਂ ਦਾ ਕਹਿਣਾ ਕਿ ਸਿਰਫ ਗੱਲਾਂ ਕੀਤੀਆਂ ਜਾਂਦੀਆਂ ਨੇ ਪਰ ਹਕੀਕਤ ਹੈ ਉਹ ਕੋਸਾਂ ਦੂਰ ਹੈਗੀ ਹੈ। ਹੋਰ ਜਿਹੜੇ ਕਿ ਗੱਲਬਾਤ ਕਰਦੇ ਆ ਯੂਥ ਦੇ ਨਾਲ, ਉਹ ਕੀ ਸੋਚਦਾ ਹੈ? ਬਾਈ ਜੀ, ਜਿਵੇਂ ਇਲੈਕਸ਼ਨ ਨੇੜੇ ਹੈਗੇ ਨੇ, ਕੀ ਸੋਚਦੇ ਹੋ ਕਿਹੜੀ ਸਰਕਾਰ ਬਣੇ ਇਸ ਵਾਰ ਸੈਂਟਰ 'ਚ?
ਪਤਾ ਨਹੀਂ ਵੀਰੇ।
ਹਾਂ, ਤੁਸੀਂ ਇੱਥੋਂ ਦੇ ਇੰਡੀਆ ਦੇ ਵਸਨੀਕ ਹੋ, ਤੁਹਾਨੂੰ ਨਹੀਂ ਪਤਾ ਹੈ ਕਿਹੜੀ ਹਲਚਲ ਤੇਜ਼ ਹੈਗੀ ਇਸ ਸਮੇਂ, ਕਿਹੜੀ ਸਿਆਸੀ ਪਾਰਟੀ ਪੂਰਾ ਜ਼ੋਰ ਫੜੀ ਹੋਈ ਹੈ ਮੋਰਿੰਡਾ 'ਤੇ?
ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ।
ਅੱਛਾ, ਤੇ ਉੱਥੇ ਕਿਹੜੀ ਚਰਚਾ ਹੋ ਰਹੀ ਹੈ ਫਿਰ?
ਬਿੱਟੂ ਦੀ।
ਓਕੇ, ਸੋ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੀ ਕਾਂਗਰਸ ਨੂੰ ਅਲਵਿਦਾ ਆਖ ਕੇ ਰਵਨੀਤ ਬਿੱਟੂ, ਉਹਨਾਂ ਦੀ ਜਿਹੜੀ ਹੈ ਜ਼ਿਆਦਾ ਚਰਚਾ ਹੈਗੀ ਹੈ। ਸੋ ਇਸ ਸਮੇਂ ਕੀ ਲੱਗਦਾ ਜੀ ਮੋਰਿੰਡਾ ਦੇ ਵਿੱਚ ਕਿਸ ਤਰ੍ਹਾਂ ਦੇ ਮਾਹੌਲ ਹੈਗਾ, ਸਿਆਸੀ ਸਮੀਕਰਨ ਕੀ ਹੈਗੇ ਨੇ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਜਿਹੜੇ ਬਾਪੂ ਜੀ, ਕੀ ਲੱਗਦਾ ਇਸ ਸਮੇਂ ਕੀ ਚੋਣ ਮੈਦਾਨ ਭਖਿਆ ਹੋਇਆ, ਕਿਹੜੀ ਸਿਆਸੀ ਪਾਰਟੀ ਜ਼ੋਰ ਫੜ ਰਹੀ ਹੈ?
ਕੋਈ ਚੰਗਾ ਨਹੀਂ ਹੈਗਾ, ਸਾਰੇ ਇੱਕੋ ਰਾਮ ਆ, ਕਿਸਾਨਾਂ ਵਾਸਤੇ ਤਾਂ ਸਭ ਮਾੜੇ ਆ।
ਜੀ।
ਹਾਂ, ਕੋਈ
ਸੋ ਕਿਸਾਨੀ ਮੁੱਦਿਆਂ ਦੇ ਉੱਪਰ ਜਿਹੜੇ ਕਿ ਲੋਕ ਰੋਸ ਜ਼ਾਹਰ ਕਰ ਰਹੇ ਨੇ, ਉਹਨਾਂ ਦਾ ਕਹਿਣਾ ਕਿਸਾਨਾਂ ਦਾ ਕੋਈ ਜਿਹੜਾ ਕਿ ਮੁੱਦਾ ਇਸ ਸਮੇਂ ਬਣਿਆ ਹੋਇਆ ਉਸ ਦੇ ਉੱਪਰ ਕੰਮ ਹੋਣਾ ਬੇਹੱਦ ਜ਼ਰੂਰੀ ਹੈਗਾ ਆ। ਹੋਰ ਜਿਹੜੇ ਕਿ ਮੁੱਦੇ ਕਿਹੜੇ ਖਾਸ ਹੈਗੇ ਨੇ ਉਹਨਾਂ ਦੇ ਬਾਰੇ ਆਮ ਪਬਲਿਕ ਦੀ ਜਿਹੜੀ ਰਾਏ ਜਾਣਨ ਦੀ ਕੋਸ਼ਿਸ਼ ਕਰਾਂਗੇ। भाई, कौन सी सियासी पार्टी इस समय यहाँ पे हलचल कही हुई है?
अब ये तो बीजेपी के है ये और आम आदमी पार्टी के जी। हाँ जी।
ਸੋ ਭਾਜਪਾ ਤੇ ਆਮ ਆਦਮੀ ਪਾਰਟੀ ਜਿਹੜੀ ਇਸ ਸਮੇਂ ਜ਼ੋਰ ਫਾੜੀ ਹੈ। ਸੋ ਤੁਸੀਂ ਵੀ ਜਿਸ ਤਰ੍ਹਾਂ ਦੇ ਨਾਲ ਆਮ ਲੋਕਾਂ ਦੀ ਰਾਏ ਜਾਣ ਰਹੇ ਆ, ਇੱਕ ਹੋਰ ਜਿਹੜੇ ਬਾਪੂ ਜੀ ਆ ਰਹੇ ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਕੀ ਦੇਖ ਰਹੇ ਹੋ, ਕਿਹੜੇ ਜਿਹੜੇ ਉਮੀਦਵਾਰ ਇਸ ਸਮੇਂ ਮੈਦਾਨ ਦੇ ਵਿੱਚ ਨੇ ਇੱਥੋਂ ਦੀ, ਕਿੰਨੀਆਂ ਕੁ ਉਮੀਦਾਂ ਨੇ ਉਹਨਾਂ ਤੋਂ?
ਹੁਣ ਕਿਆ ਕਹਿ ਸਕਦੇ ਜੀ ਵੀ ਕਿਸੇ ਜੀ। ਹਾਂਜੀ।
ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ?
ਉਮੀਦ ਕਿਆ, ਕੋਈ ਕਿਸੇ ਨੂੰ ਦਿੰਦਾ ਨਹੀਂ ਕੋਈ ਕੋਈ ਹੋਰ। ਅਸੀਂ ਤਾਂ ਸਭ ਆਣੇ ਵਾਲੇ ਬੰਦੇ हैं, ਮਜ਼ਦੂਰੀ ਕਰਦੇ हैं, ਮਿਹਨਤ ਕਰਦੇ हैं, ਸਾਨੂੰ ਕੋਈ ਕੁਛ ਨਹੀਂ ਦੇ ਰਹਾ ਹੈ।
ਅੱਛਾ ਜੀ।
ਨਾ ਝਾੜੂ ਵਾਲਾ ਕਾਰ ਵਾਅਦੇ ਕਰਦੇ, ਦਿੰਦਾ ਕੁਛ ਨਹੀਂ ਸਾਨੂੰ।
ਜੀ।
ਹਾਂ, ਵੋਟ ਦਾ ਅਸੀਂ ਪਾਣੀ ਹੈ। ਸਾਡੇ ਚਾਰ ਵੋਟਾਂ ਹੁਣ ਦੇਖੋ। ਗਰੀਬ ਆਦਮੀ ਦੀਆਂ ਚਾਰ ਵੋਟਾਂ ਹੈ। ਪਿਛਲੇ ਜਦ ਇਲੈਕਸ਼ਨ ਹੋਇਆ, ਐਮਸੀਓ ਖਾ ਕੇ ਸਾਡੇ ਸਾਰੇ। ਚੰਨੀ ਵਾਰ ਨੂੰ ਐਮਸੀਓ ਖਾ ਗਏ। ਇਸ ਕਰਕੇ ਬਈ
ਜੀ
ਐ ਕੀ ਹਾਲਾਤ ਬਦਲੂਗੇ।
ਸੋ ਬਾਕੀ ਜਿਹੜੇ ਕਿ ਲੋਕ ਕਹਿ ਰਹੇ ਨੇ ਇਸ ਵਾਰ ਜਿਹੜਾ ਕਿ ਹਾਲਾਤ ਨੇ ਉਹ ਜ਼ਰੂਰ ਬਦਲਣਗੇ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਲੈਕਸ਼ਨਾਂ ਦਾ ਦੌਰ ਹੈਗਾ ਆ, ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਕਹਿੰਦੇ ਹੋ ਵੀ ਇਹ ਕੰਮ ਹੋਵੇ ਤੇ ਕਿਹੜੇ ਉਮੀਦਵਾਰ ਤੋਂ ਉਮੀਦ?
ਕੋਈ ਕੰਮ ਨਹੀਂ ਕਰ ਰਹੇ, ਕੋਈ ਕੁਛ ਨਹੀਂ, ਬਾ ਵੋਟਾਂ ਲੈ ਕੇ ਆਪਣੇ ਘਰਾਂ ਵੜ ਜਾਂਦੇ ਆ, ਕੋਈ ਫਾਇਦਾ ਨਹੀਂ ਕਰਦਾ
ਜੀ। ਸੋ ਆਪਾਂ ਜਿਹੜੇ ਕਿ
ਇੱਥੇ ਜਿਹੜਾ ਡਾਕਟਰ ਬਣਿਆ ਥਾ ਨਾ, ਚੰਨੀ ਡਾਕਟਰ, ਇਹ ਜਮੇ ਬੇਕਾਰਨ ਕੰਮਾਂ ਬਣਿਆ। ਇਹਨਾਂ ਸਾਡੀਆਂ ਵੀ ਤਰੀਕਾਂ ਪਵਾਤੀਆਂ।
ਸੋ ਬਾਈ ਜੀ, ਤੁਸੀਂ ਯੂਥ ਹੈਗੇ ਹੋ, ਯੰਗਸਟਰ ਹੋਣ ਦੇ ਨਾਤੇ ਕੀ ਸੋਚਦੇ ਹੋ ਕਿ ਕਿੰਨਾ ਕੁ ਜਿਹੜਾ ਕਿ ਬੈਨੀਫਿਟ ਹੋਊਗਾ ਜੇਕਰ ਆਪਾਂ ਕਿਸੇ ਨੂੰ ਉਮੀਦਵਾਰ ਬਣਾਉਂਦੇ ਆ, ਆਪਣੀ ਸਾਰ ਲੈਂਦੇ ਨੇ ਉਹ ਉਮੀਦਵਾਰ ਜਦੋਂ ਜਿੱਤ ਜਾਂਦੇ ਨੇ?
ਜਿੱਤ ਜਾਂਦੇ ਆ।
ਇਲੈਕਸ਼ਨ ਦੇ ਬਾਅਦ।
ਇਲੈਕਸ਼ਨ ਦੇ ਬਾਅਦ ਦੀ ਗਰੰਟੀ ਕਿਸੇ ਦੀ ਨਹੀਂ ਹੁੰਦੀ। ਉਸ ਤੋਂ ਪਹਿਲਾਂ ਖੜੇ ਹੁੰਦੇ ਆ ਹਰੇਕ ਆ ਕੇ, ਬਾਅਦ 'ਚ ਦੇਖਿਆ ਜਾਊਗਾ।
ਬੰਦੇ ਹੁੰਦੇ ਆ, ਬਾਅਦ ਚ ਘਰ ਦੇ ਵੀ ਬਾਹਰ ਦੇ ਹੋ ਜਾਂਦੇ ਆ। ਜਿਸ ਟਾਈਮ ਕੰਮ ਖਤਮ ਆ, ਇਲੈਕਸ਼ਨ ਹੋ ਗਿਆ, ਉਸ ਤੋਂ ਬਾਅਦ ਸਭ ਚੇਂਜ। ਕੋਈ ਪੋਲਿੰਗ ਏਜੰਟ ਨਹੀਂ, ਕੋਈ ਉਹਨਾਂ ਦਾ ਵਰਕਰ ਨਹੀਂ, ਕੋਈ ਉਹਨਾਂ ਦਾ ਕੁਝ ਨਹੀਂ, ਕੋਈ ਕਾਰਿਆਕਰਤਾ ਨਹੀਂ। ਇਲੈਕਸ਼ਨ ਤੱਕ ਸਭ ਕੁਝ ਆ, ਉਸ ਤੋਂ ਬਾਅਦ ਕੁਝ ਵੀ ਨਹੀਂ।
ਤੇ ਹੁਣ ਕਿਹਦਾ ਜ਼ਿਆਦਾ ਰੁਝਾਨ ਹੈਗਾ ਆ?
ਰੁਝਾਨ ਤਾਂ ਇਸ ਵਕਤ ਰਲਿਆ ਮਿਲਿਆ, ਹਾਲੇ ਕੈਂਡੀਡੇਟ ਨਹੀਂ ਕਲੀਅਰ ਹੋਏ। ਕਲੀਅਰ ਹੋ ਜਾਣਗੇ ਤਾਂ ਜਾਣੀ ਕਿ ਹਾਂ, ਜਿਹੜੀ ਬਦਲਾਅ ਵਾਲੀ ਸਥਿਤੀ ਉਹ ਬਦਲ ਗਈ ਜਿਹੜੇ ਲੋਕਾਂ ਦਾ ਪਿਛਲੀ ਵਾਰੀ।
ਕਿਹੜਾ ਕਿਹਦਾ ਆਮ ਆਦਮੀ ਪਾਰਟੀ ਕੇ ਵੋਟਾਂ ਲੈ ਗਈ, 90 95% ਲੈ ਗਈ, ਹੁਣ ਉਹ ਚੀਜ਼ ਦਾ ਫਰਕ ਪਊਗਾ ਹੁਣ।
ਉਹ ਬਦਲਾਅ ਹੋ ਗਿਆ।
ਹਾਂ, ਹੁਣ ਪਊਗਾ ਫਰਕ।
ਸੋ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਹੈਗੇ ਹੋ ਕਿ ਜਿਹੜੇ ਉਮੀਦਵਾਰ ਇਸ ਸਮੇਂ ਮੈਦਾਨ ਦੇ ਵਿੱਚ ਨੇ, ਕਿੰਨੀਆਂ ਕੁ ਉਮੀਦਾਂ ਤੁਹਾਨੂੰ?
ਸਾਨੂੰ ਤਾਂ ਕਿਸੇ ਤੋਂ ਕੋਈ ਉਮੀਦ ਨਹੀਂ ਹੈ ਜੀ, ਕਿਉਂਕਿ ਆਪਾਂ ਪਾਰਟੀ ਨੂੰ ਵੋਟ ਪਾਉਂਦੇ ਆ ਜੀ। ਜਿਹੜੇ ਬੰਦੇ ਨੂੰ ਵੋਟ ਪਾਉਂਦੇ ਆ, ਉਹਦਾ ਕੀ ਪਤਾ ਕੱਲ੍ਹ ਨੂੰ ਪਾਰਟੀ ਛੱਡ ਕੇ ਹੋਰ ਪਾਰਟੀ 'ਚ ਹੋ ਜਾਂਦਾ ਜੀ। ਹੁਣ ਆਪਣਾ ਰਵਨੀਤ ਬਿੱਟੂ ਇਹ ਦੇਖ ਲਓ, ਲੁਧਿਆਣੇ ਵਾਲਾ, ਸਾਰੀ ਉਮਰ ਉਹਨਾਂ ਦੇ ਦਾਦਾ ਜੀ ਨੇ ਕਾਂਗਰਸ 'ਚ ਕੱਢਤੀ, ਉਹਨਾਂ ਨੇ ਮਿੰਟ ਲਾਇਆ ਦਲ ਬਦਲਣ ਨੂੰ। ਮਤਲਬ ਭਰੋਸਾ ਜਿਹਾ ਨਹੀਂ ਰਿਹਾ ਜੀ ਆਪਾਂ ਨੂੰ। ਮਤਲਬ ਆਪਾਂ ਟਰਸਟ ਕਰਕੇ ਇੱਕ ਬੰਦੇ ਤੇ ਵੋਟ ਪਾਉਂਦੇ ਆ ਜੀ, ਬੰਦੇ ਲੜਦੇ ਮਰ ਜਾਂਦੇ ਆ, ਆਪਸ 'ਚ ਪਾਰਟੀ ਬਦਲ ਲੈਂਦੇ ਆ ਜੀ। ਮਤਲਬ ਸਮਝ ਤੋਂ ਬਾਹਰ ਹੈ ਇਸ ਟਾਈਮ ਵੀ ਕਿਹਨੂੰ ਵੋਟ ਪਾਈਏ ਨਾ ਪਾਈਏ, ਆਪਣੀ ਸਮਝ ਤੋਂ ਬਾਹਰ ਹੈ ਇਸ ਟਾਈਮ।
ਬਾਕੀ ਦਲ ਬਦਲੂ ਨੂੰ ਲੈ ਕੇ ਜਿਹੜੇ ਲੋਕ ਹੈਗੇ ਨੇ ਰੋਸ ਜ਼ਾਹਰ ਕਰ ਰਹੇ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਉਹ ਇੱਕ ਕੈਂਡੀਡੇਟ ਦੇ ਉੱਪਰ ਭਰੋਸਾ ਕਰਕੇ ਉਹਨੂੰ ਉਮੀਦਵਾਰ ਬਣਾਉਂਦੇ ਨੇ, ਪਰ ਜਦੋਂ ਇਸ ਤਰ੍ਹਾਂ ਦਲ ਬਦਲਿਆ ਜਾਂਦਾ ਫਿਰ ਲੋਕ ਠੱਗਿਆ ਮਹਿਸੂਸ ਕਰਦੇ ਨੇ। ਸੋ ਕਿਆ ਸਿਆਸੀ ਰੁਖ ਹੈਗਾ ਜੀ ਇਸ ਸਮੇਂ ਮੋਰਿੰਡਾ ਦੇ ਵਿੱਚ, ਕਿਹਦਾ ਜ਼ਿਆਦਾ ਜ਼ੋਰ ਪਾਰਟੀ ਦਾ?
ਹਾਂਜੀ।
ਜਿਵੇਂ ਇਲੈਕਸ਼ਨ ਨੇੜੇ ਨੇ, ਕਿਹੜੇ ਰੁਝਾਨ ਕਿਹੜੀ ਪਾਰਟੀ ਦਾ ਇਸ ਸਮੇਂ ਮੋਰਿੰਡਾ ਵਿੱਚ ਜ਼ਿਆਦਾ?
ਇਸ ਟਾਈਮ ਕੋਈ ਰੁਝਾਨ ਨਹੀਂ ਜੀ।
ਸੋ ਤੁਸੀਂ ਕੀ ਸੋਚ ਕੇ ਜਿਹੜਾ ਕਿ ਵੋਟ ਦਾ ਅਧਿਕਾਰ ਜਿਹੜਾ ਇਸਤੇਮਾਲ ਕਰੋਗੇ, ਕਿਹੜੇ ਮੁੱਦਿਆਂ ਨੂੰ ਸੋਚ ਕੇ ਆਪਣੀ ਵੋਟ ਪਾਓਗੇ?
ਮੁੱਦੇ ਹੁਣ ਕੀ ਸੋਚੀਏ ਜੀ, ਇਹ ਜਿਹੜੀ ਵੀ ਪਾਰਟੀ ਆਂਦੀ ਹੈ ਵਾਅਦੇ ਕਰ ਲੈਂਦੀ ਹੈ, ਕਦੇ ਪੂਰੇ ਨਹੀਂ ਕਰਦੀ। ਦੁਕਾਨਦਾਰ ਵਾਸਤੇ ਇਹਨਾਂ ਨੇ ਕਦੇ ਨਹੀਂ ਸੋਚਿਆ, ਦੁਕਾਨਦਾਰ ਤੋਂ ਤਾਂ ਟੈਕਸ ਲੈਣ ਵਾਸਤੇ ਹੀ ਹੈ।
ਆਮ ਆਦਮੀ ਪਾਰਟੀ ਨੇ ਪਿੱਛੇ ਸਰਕਾਰ ਬਣਾਉਣ ਟਾਈਮ ਵਾਅਦਾ ਕੀਤਾ ਸੀ ਕਿ ਦੁਕਾਨਦਾਰ ਦਾ ਇੰਸ਼ੋਰੈਂਸ ਵੀ ਹੋਊਗਾ, ਮੈਡੀਕਲ ਵੀ ਇਹਨਾਂ ਨੂੰ ਮਿਲੂਗਾ। ਇਹਨਾਂ ਨੇ ਦੋਨੋਂ ਵਾਅਦਿਆਂ 'ਚੋਂ ਕੋਈ ਦੁਕਾਨਦਾਰ ਦਾ ਪੂਰਾ ਨਹੀਂ ਕੀਤਾ।
ਸੋ ਵਾਅਦੇ ਵਫਾ ਨਾ ਹੋਣ ਨੂੰ ਲੈ ਕੇ ਜਿਹੜੇ ਕਿ ਲੋਕ ਨੇ ਰੋਸ ਜ਼ਾਹਰ ਕਰ ਰਹੇ ਨੇ, ਹੋਰ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੰਨੀਆਂ ਕੁ ਉਮੀਦਾਂ ਨੇ ਜਿਹੜੇ ਕਿ ਉਮੀਦਵਾਰ ਇਸ ਸਮੇਂ ਮੈਦਾਨ ਦੇ ਵਿੱਚ ਨੇ?
ਹਾਂਜੀ।
ਕਿੰਨੀਆਂ ਕੁ ਉਮੀਦਾਂ ਹੈਗੀਆਂ ਨੇ, ਕਿਹੜੇ ਮਸਲਿਆਂ ਦੇ ਉੱਪਰ ਤੁਸੀਂ ਕਿਆ ਚਾਹੁੰਦੇ ਹੋ ਕਿ ਕੰਮ ਹੋਵੇ?
ਕੰਮ ਤਾਂ ਕੋਈ ਮਸਲਾ ਹੱਲ ਤਾਂ ਹੋ ਹੀ ਨਹੀਂ ਰਿਹਾ ਜੀ ਹੁਣ ਇਸ ਟਾਈਮ ਕੋਈ।
ਕੀ ਵੱਡਾ ਮਸਲਾ ਕੀ ਹੈ ਇਸ ਦਾ?
ਕਿਆ ਦੱਸੀਏ, ਇੱਧਰ ਗੱਲ ਕਰ ਲਓ।
ਕੀ ਵੱਡਾ ਮਸਲਾ ਮੰਨਦੇ ਹੋ ਜੀ ਤੁਸੀਂ?
ਬਸ ਅਸੀਂ ਨਹੀਂ ਕੁਛ ਵੀ ਕਹਿਣਾ ਚਾਹੁੰਦੇ ਜੀ।
ਸੋ ਯੂਥ ਹੋਣ ਦੇ ਨਾਤੇ ਤੁਹਾਡੀ ਕੀ ਸੋਚ ਹੈਗੀ ਹੈ ਜੀ ਇਲੈਕਸ਼ਨ ਨੂੰ ਲੈ ਕੇ?
ਸਾਡੀ ਕੀ ਆ, ਉਰੇ ਤਾਂ ਬਾਜ਼ਾਰ 'ਚ ਪਾਣੀ ਬਹੁਤ ਖੜਦਾ, ਪਾਣੀ ਨਹੀਂ ਨਿਕਲਦਾ ਹੈਗਾ। ਥੋੜ੍ਹਾ ਜਿਹਾ ਮੀਂਹ ਪੈਂਦਾ, ਅੱਧਾ ਘੰਟਾ ਦੁਕਾਨਾਂ 'ਚ ਪਾਣੀ ਵੜਦਾ। ਇਹੀ ਸਭ ਤੋਂ ਵੱਡੀ ਪ੍ਰੋਬਲਮ ਹੈ।
ਜਿਹੜੇ ਜਿਨ੍ਹਾਂ ਨੂੰ ਤੁਸੀਂ ਵੋਟ ਦਾ ਇਸਤੇਮਾਲ ਕਰਕੇ ਜਿਤਾਉਂਦੇ ਹੋ, ਕਿ ਉਹਨਾਂ ਨੇ ਸਾਰ ਨਹੀਂ ਲਈ ਕਦੇ?
ਕੋਈ ਨਹੀਂ ਆਉਂਦਾ ਹੈਗਾ ਨਾ, ਸਭ ਵੋਟਾਂ ਮੰਗਣ ਆਉਂਦੇ ਆ, ਵੋਟਾਂ ਬਾਅਦ ਕੋਈ ਨਹੀਂ ਆਉਂਦਾ।
ਸੋ ਬਾਕੀ ਰੋਸ ਹੋਣਾ ਸੁਭਾਵਿਕ ਹੈ, ਕਿਉਂਕਿ ਜਿਹੜੀ ਜਨਤਾ ਇੱਕ ਆਮ ਜਿਹੇ ਸ਼ਖਸ ਨੂੰ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਕੇ ਸੱਤਾ ਤੇ ਕਾਬਜ਼ ਕਰਦੀ ਹੈ, ਜਦੋਂ ਉਹ ਇਸ ਤਰ੍ਹਾਂ ਨਾਲ ਅਣਗੌਲਿਆ ਕਰਦਾ ਹੈਗਾ ਆ ਲੋਕਾਂ ਦੀਆਂ ਸਮੱਸਿਆ ਨੂੰ, ਤਾਂ ਰੋਸ ਹੋਣਾ ਸੁਭਾਵਿਕ ਹੈਗਾ ਆ। ਸੋ ਤੁਹਾਨੂੰ ਮੋਰਿੰਡਾ ਦੇ ਵਿੱਚ ਕਿਹੜੀ ਪਾਰਟੀ ਦਾ ਜ਼ਿਆਦਾ ਰੁਝਾਨ ਹੈਗਾ ਤੇ ਕਿਹੜੇ ਮੁੱਦਿਆਂ ਦਾ ਜਿਹੜੇ ਲੋਕ ਹੱਲ ਚਾਹੁੰਦੇ ਨੇ, ਉਹਨਾਂ ਸੰਬੰਧੀ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ, ਮੋਰਿੰਡਾ।